ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਸਾਡੇ ਹਲਕੇ ਦੇ ਵਿੱਚ ਲਗਭਗ ਅ, ਅ, ਇੱਕ ਸੌ ਤੀਹ ਕਿਲੋਮੀਟਰ ਤੋਂ ਵੱਧ ਜਿਹੜੀਆਂ ਸੜਕਾਂ ਨੇ, ਉਹ ਅਠਾਰਾਂ ਫੁੱਟ ਹੋ ਰਹੀਆਂ। ਤੁਸੀਂ ਸਾਰੇ ਦੇਖ ਰਹੇ ਹੋ, ਜਿਹੜੇ ਮਰਜ਼ੀ ਪਾਸੇ, ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਸਾਰੀਆਂ ਸੜਕਾਂ ਅਠਾਰਾਂ ਫੁੱਟ ਹੋ ਰਹੀਆਂ। ਤੇ ਕੱਲ੍ਹ ਸਾਡੇ ਅ, ਜਿਹੜੇ ਪਿੰਡ ਹੈ, ਅ, ਉਹਨਾਂ ਨੂੰ ਇੱਕ ਹੋਰ ਕੁਝ ਪਿੰਡਾਂ ਨੂੰ ਵੱਡਾ ਤੋਹਫਾ ਮਿਲਣ ਜਾ ਰਿਹਾ। ਕੱਲ੍ਹ ਅਸੀਂ ਅ, ਜਿਹੜਾ ਕੰਮ ਸ਼ੁਰੂ ਹੋਊਗਾ ਤੇ ਜਿਹੜੀ ਸੜਕ ਸਾਡੀ ਮੇਨ ਰੋਡ ਤੋਂ ਅਨੰਦਪੁਰ ਸਾਹਿਬ ਤੋਂ ਵਾਇਆ ਮਟੌਰ, ਹਰੀਵਾਲ, ਗੱਜਪੁਰ, ਚੰਦਪੁਰ ਹੁੰਦੇ ਹੋਏ ਦੁਬਾਰਾ ਕੋਟਲਾ ਮੇਨ ਰੋਡ ਤੇ ਆਉਂਦੀ ਹੈ, ਉਹ ਸਾਰੇ ਪਿੰਡ- ਜਿਹੜੀ ਸੜਕ ਹੈ, ਅਸੀਂ ਇਸ ਨੂੰ ਵੀ ਅਠਾਰਾਂ ਫੁੱਟ ਕਰ ਰਹੇ ਹਾਂ। ਦਸ ਕਿਲੋਮੀਟਰ ਤੋਂ ਲੰਬੀ ਸੜਕ ਹੈ ਤੇ ਇੱਕ ਸੌ ਚਾਲੀ ਕਿਲੋਮੀਟਰ ਟੋਟਲ ਲੈਂਥ ਹੋ ਜੂਗੀ। ਜਿੰਨੀਆਂ ਮੁੱਖ ਸੜਕਾਂ ਨੇ ਹਲਕੇ ਦੀਆਂ, ਜਿਹੜੇ ਇੱਥੇ ਇੱਕ ਵੀ ਪਹਿਲਾਂ ਅਠਾਰਾਂ ਫੁੱਟ ਨਹੀਂ ਸੀ, ਹੁਣ ਚਾਹੇ ਤੁਸੀਂ ਉਧਰੋਂ ਮਾਜਰੀ ਤੋਂ ਲੈ ਲਓ ਐਂਡ ਫਿਰ ਇਧਰੋਂ ਅਵਾਨਕੋਟ ਆਲੋਵਾਲ ਹੁੰਦੇ ਹੋਏ ਜਿਹੜਾ ਬੜਾ ਪਿੰਡ ਤੱਕ, ਜਾਂ ਫਿਰ ਇਧਰੋਂ ਲੈ ਲਓ ਤੁਸੀਂ ਭਬੌਰ ਸਾਹਿਬ ਤੋਂ ਸਵਾਮੀਪੁਰ ਤੱਕ, ਜਾਂ ਫਿਰ ਤੁਸੀਂ ਮਾਤਾ ਜਲਫਾ ਮਾਤਾ ਤੋਂ ਲੈ ਲਓ ਵਾਇਆ ਹੰਬ ਹੰਬੇਵਾਲ, ਨਿੱਕੂ ਨੰਗਲ ਹੁੰਦੇ ਹੋਏ ਮੇਘਪੁਰ, ਮਾਣਕਪੁਰ ਹੁੰਦੇ ਪੱਟੀ ਤੱਕ ਕਰ ਰਹੇ ਹਾਂ, ਜਾਂ ਫਿਰ ਤੁਸੀਂ ਭਰੋਪਲੀ ਤੋਂ ਲੈ ਲਓ, ਸਾਰੀ ਭਰੋਪਲੀ, ਨੰਗਲ, ਨੰਗਲੀ, ਜਿੰਦਵੜੀ, ਮਹਿਣ, ਖਮੇੜਾ, ਉਹ ਸਾਰੀਆਂ, ਮੱਥਰਾ, ਉਹ ਸਾਰੀਆਂ ਅਠਾਰਾਂ ਫੁੱਟ ਸੜਕਾਂ, ਬਣੀ ਵਾਲੀ ਸੜਕ ਅਠਾਰਾਂ ਫੁੱਟ, ਬਡਲ ਵਾਲੀ ਸੜਕ ਅਠਾਰਾਂ ਫੁੱਟ, ਮੇਨ ਰੋਡ ਜਿਹੜੀ ਇੱਥੋਂ ਆਪਣੇ ਤਾਰਾਪੁਰ ਤੋਂ ਲੈ ਕੇ ਅਮ, ਜਿਹੜਾ ਹੈ ਸਮਲਾਹ ਤੱਕ, ਫਿਰ ਸਮਲਾਹ ਤੋਂ ਮੱਸੇਵਾਲ ਵਾਲੀ ਅਠਾਰਾਂ ਫੁੱਟ, ਹਲਕੇ ਦੀਆਂ ਸਾਰੀਆਂ ਸੜਕਾਂ ਅਸੀਂ ਅਠਾਰਾਂ ਫੁੱਟ ਕਰ ਰਹੇ ਹਾਂ। ਤੇ ਕੱਲ੍ਹ ਇਹਨਾਂ ਪਿੰਡਾਂ ਨੂੰ ਵੀ ਵੱਡਾ ਤੋਹਫਾ ਮਿਲਣ ਜਾ ਰਿਹਾ। ਜੇ ਕੰਮ ਕਰਨ ਦੀ ਨੀਅਤ ਹੋਵੇ ਨਾ, ਤਾਂ ਸਾਰਾ ਕੁਝ ਮੁਮਕਿਨ ਹੈ। ਸਾਡੀ ਨੀਅਤ ਤੇ ਸਾਨੂੰ ਪਿਆਰ ਹੈ ਆਪਣੀ ਧਰਤੀ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਆਪਣੇ ਅਹ, ਇਸ ਮਹਾਨ ਮਹਾਨ ਧਰਤੀ ਦੇ ਨਾਲ ਤੇ ਇਸ ਧਰਤੀ ਦੀ ਸੇਵਾ ਕਰਨੀ ਹੈ। ਕੱਲ੍ਹ ਇਸ ਦਾ ਜਿਹੜਾ ਅਸੀਂ ਕੰਮ ਦੀ ਸ਼ੁਰੂਆਤ ਕਰਾਂਗੇ। ਮੈਂ ਸਾਰੇ ਪਿੰਡਾਂ ਦੇ ਆਸ-ਪਾਸ ਦੇ ਬੇਨਤੀ ਕਰਦਾ ਕਿ ਕੱਲ੍ਹ ਜਿਹੜਾ ਹੈ ਤੁਸੀਂ ਕੱਲ੍ਹ ਸਵੇਰੇ ਮਿਤੀ ਗਿਆਰਾਂ ਫਰਵਰੀ ਨੂੰ ਆਪਾਂ ਇਕੱਠੇ ਹੋ ਕੇ ਇਹ ਜਿਹੜੀ ਕੰਮ ਦੀ ਸ਼ੁਰੂਆਤ ਕਰਨੀ ਹੈ। ਇਹੀ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਨੀ ਸੀ। ਬਹੁਤ ਬਹੁਤ ਧੰਨਵਾਦ।